ਸਟੂਡੀ ਬੇਕਰ ਕਾਰ ਆ, 1949 ਮਾਡਲ, ਅਮਰੀਕਾ ਦੀ ਬਣੀ ਹੋਈ। ਗੋਪੀ ਵੀਰੇ, ਨੇੜੇ ਕਰਕੇ ਦਿਖਾ ਦਿਓ। ਆ ਲੁੱਕ ਕੇ ਹਿਸਾਬ ਕਿਤਾਬ ਦੀ ਆ, ਜਿਵੇਂ ਨਾ ਰਾਕਟ ਵਰਗੀ ਲੁੱਕ ਆ ਇਹਦੀ, ਰਾਕਟ ਜਿਵੇਂ ਨਾ ਛੱਡਣਾ ਹੁੰਦਾ ਜਿਵੇਂ, ਉਸ ਹਿਸਾਬ ਕਿਤਾਬ ਦੀ ਲੁੱਕ ਨਜ਼ਰ ਆਊਗੀ। ਬਹੁਤ ਯੂਨੀਕ ਤੁਹਾਨੂੰ ਕਾਰਾਂ ਦਿਖਾ ਕੇ ਲਿਆਉਣਾ। ਇੱਧਰਲੇ ਪਾਸੇ ਹੋਰ ਆ ਜਾਓ। ਆ ਵਿਲੀ ਵੈਗਨ ਆ ਗਈ ਆ, 1952 ਮਾਡਲ, ਵਿਲੀ ਵੈਗਨ ਕਹਿੰਦੇ ਆ ਇਹਨੂੰ। ਆਹ ਦੇਖ ਲਓ ਵੀ ਬਹੁਤ ਘੈਂਟ ਗੱਡੀ ਹੈ। ਲੁੱਕ ਦੇਖੋ, ਇਹ 4x4 ਆ, ਕਮਾਲ ਆ। ਹਰ ਬ੍ਰਦਰ, ਕੀ ਹਾਲ ਹੈ ਜੀ? 4x4 ਹੈ, 4x4 ਹੈ ਆ, 4x4 ਆ। ਆ ਹੈਗੀ ਆ 1933 ਮਾਡਲ ਡੌਜ। ਆ ਲੋਗੋ ਦਿਖਾ ਦਿਓ ਗੋਪੀ ਵੀਰੇ ਨੇੜੇ ਕਰਕੇ। ਆ ਡੌਜ ਆ 1933 ਮਾਡਲ, ਯੂਨੀਕ ਲੁੱਕ ਆ ਦੇਖੋ ਇਸ ਹਿਸਾਬ ਕਿਤਾਬ ਦੀ, ਸਾਰੀ ਓਰੀਜਨਲ ਆ, ਅਮਰੀਕਾ ਦੀ ਬਣੀ ਹੋਈ ਆ 1933 ਮਾਡਲ ਡੌਜ। ਇਹਦੇ ਇੱਧਰਲੇ ਪਾਸੇ ਦਿਖਾ ਦਿਓ ਸਾਈਡ ਤੋਂ ਕਿਸ ਹਿਸਾਬ ਕਿਤਾਬ ਦੀ ਸੀ। ਆ ਦੇਖੋ, ਇੱਧਰਲੇ ਪਾਸੇ ਸਾਈਡ ਤੋਂ ਦਿਖਾ ਦਿਓ ਵੀ ਕਮਾਲ ਇਸ ਕਿਸਮ ਦਾ ਵਿਊ ਨਜ਼ਰ ਆਊਗਾ। ਇਹ ਆਸਟਨ ਕੈਂਬਰਿਜ ਆ, ਇਹ 1955 ਮਾਡਲ, ਇੰਗਲੈਂਡ ਦੀ ਬਣੀ ਹੋਈ ਆ ਆਸਟਨ ਕੈਂਬਰਿਜ, ਬਹੁਤ ਘੈਂਟ ਲੁੱਕ ਆ। ਇਹ ਹੈਗੀ ਸ਼ੈਵਰਲੈਟ ਸਪੈਸ਼ਲ ਡਿਲਕਸ, ਬਹੁਤ ਸ਼ੈਵਰਲੈਟ ਸਪੈਸ਼ਲ ਡਿਲਕਸ ਸੀ ਇਹ। ਆ ਲੁੱਕ ਕਮਾਲ ਹੀ ਗੱਲਬਾਤ ਨਜ਼ਰ ਆਊਗੀ ਇਹਦੀ। ਆਹ ਇੱਧਰਲੇ ਪਾਸੇ ਦਿਖਾ ਦਿਓ ਵੀ ਹੈਗੇ ਨਾ ਗੱਲਬਾਤ ਪੂਰੀ ਸ਼ੈਵਰਲੈਟ ਵਾਲਿਆਂ ਦੀ ਹੋ ਗਈ। ਆ ਹਡਸਨ ਆ ਗਈ ਸੁਪਰ 6, ਇਹ ਵੀ ਹੈਗੀ ਆ, ਮਤਲਬ ਅਮਰੀਕਾ ਦੀ ਬਣੀ ਹੋਈ ਆ, ਜਿਮ ਪੈਲਸ ਵਾਲਿਆਂ ਦੀ ਆ ਮਤਲਬ ਇਹ। ਆ ਵੀ ਬਹੁਤ ਕਮਾਲ ਆ ਹਡਸਨ ਸੁਪਰ 6। ਇਹ ਹੈਗੀ ਆ ਪੈਕਾਰਡ, ਦੁਨੀਆ ਦੀ ਪਹਿਲੀ ਏਸੀ ਏਅਰ ਕੰਡੀਸ਼ਨਰ ਕਾਰ ਸੀਗੀ, ਪੈਕਾਰਡ ਆ ਇਹ। ਇਹ ਵੀ ਅਮਰੀਕਾ ਦੀ ਬਣੀ ਹੋਈ ਆ, 1941 ਮਾਡਲ ਪੈਕਾਰਡ। ਆ ਰਿਹਾ ਜੀ ਸਹੀ ਵਿਊ? ਇੱਧਰਲੇ ਪਾਸੇ ਦਿਖਾ ਦਿਓ, ਪੈਕਾਰਡ ਆ ਇਹ ਸਾਰੀ, ਪੈਕਾਰਡ ਕਹਿੰਦੇ ਆ ਇਹਨੂੰ। ਤੇ ਇਦੋਂ ਬਾਅਦ ਆ ਹੰਬਰ ਹੌਕ ਕਹਿੰਦੇ ਆ, ਇਹ ਹੈਗੇ 1968 ਮਾਡਲ, ਇੰਗਲੈਂਡ ਦੀ ਬਣੀ ਹੋਈ ਹੰਬਰ। ਇੱਕ ਤਾਂ ਹਮਰ ਹੁੰਦੀ ਹੈ ਕਿ ਹੰਬਰ ਆ ਇਹ। ਆਹ ਦੇਖ ਲਓ, ਇਹ ਹੈਗੀ ਆ ਮਰਸੀਡੀਜ਼ 1968 ਮਾਡਲ, ਜਰਮਨੀ ਦੀ। ਇਹ ਜੈਪੁਰ ਵਾਲੀ ਰਾਣੀ ਕੋਲੇ ਸੀ ਇਹ ਕਾਰ ਵੀ। ਤੇ ਇਦੋਂ ਬਿਨਾਂ ਇੱਧਰ ਆ ਜਾਓ, ਸਟੂਡੀ ਬੇਕਰ। ਸਟੂਡੀ ਬੇਕਰ ਹੈਗੀ ਆ 1931 ਮਾਡਲ, USA ਦੀ ਬਣੀ ਹੋਈ। ਆਹ ਦੇਖ ਲਓ, ਲੋਗੋ ਇਸ ਹਿਸਾਬ ਦੇ ਆ, ਸਾਰੀ ਓਰੀਜਨਲ ਆ, ਬਹੁਤ ਕਮਾਲ ਦੀ ਕਾਰ ਆ, ਸਟੂਡੀ ਬੇਕਰ ਆ। ਆਹ ਦੇਖੋ, ਸਾਰੀ ਕਮਾਲ ਆ। ਤੇ ਇਦੋਂ ਬਿਨਾਂ ਤੁਹਾਨੂੰ ਮੈਂ ਦੱਸ ਦਿਆਂ, ਆਹ ਹੈਗੀ ਆ ਮਰਸੀਡੀਜ਼ ਬੈਂਜ਼ 1939 ਮਾਡਲ, ਮਰਸੀਡੀਜ਼ ਬੈਂਜ਼। ਇੱਧਰ ਗੋਪੀ ਵੀਰ, ਇੱਧਰ ਆਇਓ ਮਾੜਾ ਜਿਹਾ, ਕੈਮਰਾ ਦੇ ਦਿਓ ਵੀ ਮੈਂ ਦਿਖਾ ਦਿਆਂ ਵੀ ਕਿਸ ਹਿਸਾਬ ਕਿਤਾਬ ਦੀ ਤੁਹਾਨੂੰ ਲੁੱਕ ਨਜ਼ਰ ਆਊਗੀ। ਆਹ ਦੇਖੋ ਕਿਰਾਂ, ਇਹ ਵੀ ਮਰਸੀਡੀਜ਼ ਆ, ਦੇਖੋ ਸਹੀ ਕਿੱਡੀ ਕਮਾਲ ਦੀ ਲੁੱਕ ਤੁਹਾਨੂੰ ਨਜ਼ਰ ਆਊਗੀ। ਤੇ ਇਦੋਂ ਬਿਨਾਂ ਹਰੀ ਜੀ ਦਿਖਾ ਦਿਆਂ, ਗੋਪੀ ਵੀਰੇ ਪਰਲੇ ਪਾਸੇ ਜਾ ਕੇ ਹਰੀ ਜੀ ਦਿਖਾ ਕੇ ਲਿਆਇਓ। ਇਹ ਡੌਜ 1930 ਮਾਡਲ ਆ, ਹਰੇ ਰੰਗ ਵਾਲੀ ਆ। ਲੋਗੋ ਡੌਜ ਦਾ ਇਸ ਹਿਸਾਬ ਕਿਤਾਬ ਦਾ ਦਿੱਤਾ ਸੀਗਾ ਇਹਨਾਂ ਨੇ। ਆ ਲਾਈਟਿੰਗ ਦੇਖੋ, ਇੱਧਰਲੇ ਪਾਸੇ ਦਿਖਾ ਦਿਓ ਵੀ ਇਹ ਡੌਜ 1930 ਮਾਡਲ ਆ। ਲੱਕੜ ਦਾ ਕੰਮ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਹੋਇਆ ਵਾ। ਆ ਹੈਗੀ ਆ ਡੌਜ 1954 ਮਾਡਲ, ਇਹ USA ਦੀ, ਅਮਰੀਕਾ ਦੀ ਬਣੀ ਹੋਈ ਹੈ ਡੌਜ ਇਹ ਤੁਸੀਂ ਦੇਖ ਰਹੇ ਹੋ। ਤੇ ਇਦੋਂ ਬਿਨਾਂ ਆ ਆ ਗਈ ਆ ਸ਼ੈਵਰਲੈਟ 1936 ਮਾਡਲ, USA ਦੀ ਬਣੀ ਹੋਈ। ਲੁੱਕ ਦੇਖੋ ਦੀ, ਕਮਾਲ ਦੀ ਲੁੱਕ ਨਜ਼ਰ ਆਊਗੀ। ਇੱਧਰਲੇ ਪਾਸੇ ਗੋਪੀ ਵੀਰੇ ਆ ਜਿਓ। ਆਹ ਦੇਖੋ ਇਧਰ ਚੱਕੇ ਚੁੱਕੇ ਟਾਇਰ ਟੂਰ, ਕਮਾਲ ਹੀ ਹੈ ਗੱਲਬਾਤ। ਇਹ ਬਹੁਤ ਘੈਂਟ ਹੈ। ਇਸ ਵਕਤ ਅਸੀਂ ਜੈਪੁਰ ਦੇ ਵਿੱਚ ਆ। ਇਦੋਂ ਬਿਨਾਂ ਤੁਹਾਨੂੰ ਮੈਂ ਹੋਰ ਦਿਖਾ ਦਿਆਂ, ਇਹ ਹੈਗੀ ਆ ਕ੍ਰਿਸਲਰ ਵਿੰਡਸਰ, ਇਹ ਹੈਗੀ ਆ 1954 ਮਾਡਲ। ਬੰਦੇ ਦੇ ਤੇ ਕੱਪੜਾ ਹੀ ਮਾਰੀ ਜਾਂਦੇ ਆ, ਕੱਪੜਾ ਹੀ ਮਾਰੀ ਜਾਂਦੇ ਆ। ਤੁਹਾਨੂੰ ਮੈਂ ਦੱਸ ਦੇਣਾ, ਹੱਥ ਨਹੀਂ ਇਹ ਕਿਸੇ ਨੂੰ ਲਾਉਣ ਦਿੰਦੇ। ਇਦੋਂ ਬਿਨਾਂ ਹੈਗੀ ਆ ਪਲੇ ਮਾਊਥ, ਆ ਗਈ ਪਲੇਮਾਊਥ 1957 ਮਾਡਲ, USA ਦੀ ਬਣੀ ਹੋਈ, ਪਲੇਮਾਊਥ ਕਹਿੰਦੇ ਆ ਇਹਨੂੰ, ਤੇ ਉਹ ਬੰਦਿਆਂ ਨੇ ਸਾਂਭ ਕੇ ਰੱਖੀ ਆ। ਨਮਸਕਾਰ ਸਰ, ਕੀ ਹਾਲ ਹੈ? ਉਹ ਬੰਦਿਆਂ ਨੇ ਸਾਂਭ ਕੇ ਰੱਖੀ ਆ। ਇਹ ਫੀਏਟ ਵਾਲਿਆਂ ਦੀ ਆ ਗਈ 1931, ਫੀਏਟ ਟਿੱਪੋ ਕਹਿੰਦੇ ਆ ਇਹਨੂੰ, ਨਿੱਕੀ ਜੀ ਆ ਫੀਏਟ ਟਿੱਪੋ। ਗੋਪੀ ਵੀਰ, ਇੱਧਰ ਦੀ ਆ ਕੇ ਦਿਖਾ ਦਿਓ। ਆਹ ਦੇਖੋ, ਆ ਇਹ ਹਿਸਾਬ ਕਿਤਾਬ ਦਾ ਯੂਨੀਕ ਤੁਹਾਨੂੰ ਨਜ਼ਰ ਆਊਗਾ। ਫੀਏਟ ਟਿੱਪੋ ਆ 1931 ਮਾਡਲ। ਇਹ ਹਿਸਾਬ ਦੀਆਂ ਵਿੰਡੋਜ਼ ਹੁੰਦੀਆਂ ਸੀ ਇਹਦੀਆਂ ਕੱਪੜੇ ਦੀਆਂ ਤੇ ਵਿੱਚ ਥੋੜਾ ਜਿਹਾ ਪਲਾਸਟਿਕ। ਤੇ ਇਦੋਂ ਬਿਨਾਂ ਆ ਗਈ 1953 ਬੁਇਕ 8 ਸਪੈਸ਼ਲ, ਬੁਇਕ 8 ਸਪੈਸ਼ਲ USA ਦੀ ਆ ਇਹ। ਇਹਦਾ ਦੰਦ ਜਿਹਾ ਹੋਰ ਹੁੰਦਾ ਵਾ, ਬੇਲ ਮੱਛੀ ਵਰਗਾ। हेलो सर, क्या हाल है? ठीक ठाक हो जी?
How are you? बस बढ़िया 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 बढ़िया।
फाइन सर, फाइन फाइन। आप कहाँ बैठे हो?
हम इधर ही हैं, ये बैठे हुए हैं।
बस बस आ रहे हैं आपके पास, आ रहा हूँ एक मिनट में।
बंदा आएगा, इससे पूछो ना, पीछे बंदा नहीं बैठा?
हाँ, पीछे पूछते पूछते हैं।
बैठे हुए बंदे।
आगे आगे, खाना खाने तो उसके बाद आता हूँ, खाना खाने के बाद आता हूँ। ਤੇ ਇਦੋਂ ਬਿਨਾਂ ਦਰਸ਼ਕੋ ਆ ਆ ਗਿਆ ਕ੍ਰਿਸਲਰ ਵਿੰਡਸਰ ਆ 1947 ਮਾਡਲ, USA ਦੀ ਬਣੀ ਹੋਈ। ਆਹ ਦੇਖੋ ਕਰਾਂ, ਬਹੁਤ ਘੈਂਟ। ਇਦੋਂ ਬਿਨਾਂ ਹੋਰ ਆ ਜਾਓ ਇੱਧਰ, ਕਲੈਕਸ਼ਨ ਬਹੁਤ ਤਕੜੀ ਆ। ਆ ਹੈਗੀ ਗਨੀ ਆਟੋਜ਼ ਵਾਲੀ ਦੀ ਫੋਰਡ ਬੀ 1932 ਮਾਡਲ। ਦੇਖੋ ਕਮਾਲ ਹੀ ਗੱਲਬਾਤ ਹੈ ਇਹਦੇ ਵਿੱਚ, ਫੋਰਡ ਵਾਲਿਆਂ ਦੀ ਆ, ਬੰਦੇ ਕੱਪੜਾ ਹੀ ਮਾਰੀ ਜਾਂਦੇ ਆ। ਤੁਹਾਨੂੰ ਮੈਂ ਦੱਸ ਦਿਆਂ, ਇਹ ਸਾਰੀਆਂ ਓਰੀਜਨਲ। ਪਲੀਜ਼ ਸਰ। ਤਾਂ ਇਹ ਹੈਗੀ ਆ ਪਲੇਮਾਊਥ 1936 ਮਾਡਲ, ਪਲੇਮਾਊਥ 1936 ਮਾਡਲ ਆ, USA ਦੀ ਆ ਇਹ। ਦੇਖੋ ਸਹੀ ਲੁੱਕ ਇਹਦੀ ਕਿਸ ਹਿਸਾਬ ਕਿਤਾਬ ਦੀ ਆ। ਇਦੋਂ ਬਿਨਾਂ ਇੱਧਰ ਆ ਜਾਓ, ਹੋਰ ਦਿਖਾ ਦਿਆਂ। ਇਹ ਵੀ ਪਲੇਮਾਊਥ ਹੈਗੀ ਆ 1959 ਮਾਡਲ, USA ਦੀ, ਅਮਰੀਕਾ ਦੀ ਬਣੀ ਹੋਈ ਨਜ਼ਰ ਆਊਗੀ ਤੁਹਾਨੂੰ।
इसी के साथ मैं हमारे गेस्ट ऑफ ऑनर कमिश्नर महोदय को बहुत बहुत।
1939 ਮਾਡਲ ਫੋਰਡ ਆ ਇਹ, ਫੋਰਡ ਮਾਡਲ 91A ਕਹਿੰਦੇ ਆ। ਆਹ ਦੇਖੋ ਵੱਖਰੀ ਲੁੱਕ ਹੈ ਇਹਦੀ, ਆ ਇੱਥੋਂ ਹੋਰ ਤਰ੍ਹਾਂ ਦੀ ਲੁੱਕ ਨਜ਼ਰ ਆਊਗੀ ਇਹਦੀ। ਇਦੋਂ ਬਿਨਾਂ ਤੁਹਾਨੂੰ ਮੈਂ ਹੋਰ ਅੱਗੇ ਦਿਖਾ ਦਿਆਂ। ਆ ਹੈਗੀ ਆ ਪੈਕਾਰਡ 1952 ਮਾਡਲ, USA ਦੀ ਬਣੀ ਹੋਈ, ਤੁਸੀਂ ਵੇਖ ਸਕਦੇ ਹੋ ਇਸ ਵਕਤ ਪੈਕਾਰਡ ਆ, ਅਮਰੀਕਾ ਦੀ ਬਣੀ ਹੋਈ ਆ। ਦੇਖੋ ਲੁੱਕ ਦੀ ਵੱਖਰੀ ਆ। ਇਦੋਂ ਵਿੱਚ ਫੋਰਡ 1956 ਮਾਡਲ USA ਦੀ, ਗੌਤਮ ਸੰਘਾਨੀਆ ਸਾਹਿਬ ਦੀ ਕਾਰ ਆ ਇਹ। ਤੇ ਆਹ ਦੇਖੋ ਇੱਧਰਲੇ ਪਾਸੇ, ਉਹ ਮਗਰਲੇ ਪਾਸੇ ਆ ਜਾਓ, ਦਿਖਾ ਦਿਆਂ ਮੈਂ। ਕਮਾਲ ਤੁਹਾਨੂੰ ਲੁੱਕ ਨਜ਼ਰ ਆਊਗੀ। ਸਿਰਫ ਬੰਦੇ ਦੋ ਹੀ ਬਹਿੰਦੇ ਆ ਇਹਦੇ ਵਿੱਚ। ਕਮਾਲ ਕਿੰਨਾ ਕੀਤਾ ਪਿਆ ਵਾ, ਜਿਵੇਂ ਨਾ ਸੱਜਰੀ ਵਿਆਹੀ ਨੇ ਨੰਦਾਂ ਤੇ ਬਹਿਣਾ ਹੁੰਦਾ ਵਿਆਹ ਸ਼ਾਦੀ ਤੇ, ਉਸ ਹਿਸਾਬ ਦੀ ਲੁੱਕ ਨਜ਼ਰ ਆਊਗੀ। ਦੇਖੋ ਕਿੰਨਾ ਲਾਲ ਜੇ ਰੰਗ ਦੀ, ਲਾਲ ਚਿੱਟਾ ਕੰਬੀਨੇਸ਼ਨ ਜਿਹਾ, ਬਹੁਤ ਕਮਾਲ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।